ਅੱਜਕੱਲ ਅਸੀਂ ਜਦੋਂ ਕਿਸੇ ਨੂੰ ਫੋਨ ਕਾਲ ਕਰਦੇ ਆ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕਾਲ ਟੂਨ ਸੁਣਦੀ ਹੈ ਕਿ ਸਾਈਬਰ ਠੱਗਾ ਤੋਂ ਸਾਵਧਾਨ ਰਹੋ ਇਹ ਤੁਹਾਨੂੰ ਠੱਗੀ ਦਾ ਨਿਸ਼ਾਨਾ ਤੇ ਠੱਗੀ ਦਾ ਸ਼ਿਕਾਰ ਪਾ ਸਕਦੇ ਨੇ ਦੱਸਦੇ ਕਿ ਸਾਈਬਰ ਠੱਗ ਠੱਗੀ ਕਰਨ ਦੇ ਕਈ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਨੇ ਉਸ ਤੋਂ ਬਾਅਦ ਤੁਹਾਡੇ ਨਾਲ 1-2 ਲੱਖ ਤੋ ਲੈ ਕੇ ਕਈ ਲੱਖਾਂ ਤੱਕ ਦੀ ਠੱਗੀ ਕੀਤੀ ਜਾਂਦੀ ਹੈ ਇਦਾਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ ਫਿਲਹਾਲ ਲੁਧਿਆਣਾ ਦੇ ਮਾਮਲੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿੱਥੇ ਕਿ 29 ਲੱਖ ਦੀ ਠੱਗੀ ਦਾ ਟੋਟਲ ਮਾਮਲਾ ਸਾਹਮਣੇ ਆਇਆ ਜਿਹਾ ਇਸ ਇਨਾ ਮਾਮਲੇ ਦੇ ਵਿੱਚ ਤਿੰਨ ਵੱਖ-ਵੱਖ ਮਾਮਲੇ ਸਾਹਮਣੇ ਆਉਂਦੇ ਨੇ ਦੱਸਦੇ ਕਿ ਸਾਈਬਰ ਸੱਗਾ ਨੇ ਜੋਥੇ ONGC ਦੇ ਰਿਟਾਇਰ ਅਧਿਕਾਰੀ ਨੂੰ ਨਿਸ਼ਾਨਾ ਬਣਾਇਆ ਉਹਨਾਂ ਦੇ ਨਾਲ 14 ਲੱਖ ਦੇ ਕਰੀਬ ਠੱਗੀ ਕੀਤੀ ਹੈ ਉਦੋਂ ਦੀ ਦੂਸਰੀ ਤਰਫ ਤਰਫ ਐਂਟੀਕ ਸਿੱਕੇ ਖਰੀਦਣ ਦਾ ਝਾਂਸਾ ਦੇ ਕੇ ਇੱਕ ਕਾਰੋਬਾਰੀ ਤੋਂ 14 ਲੱਖ ਦੀ ਠੱਗੀ ਕਰ ਲਈ ਇੱਕ ਹੋਰ ਵਿਅਕਤੀ ਦੇ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਕੁੱਲ 29 ਲੱਖ ਦੀ ਠੱਗੀ ਇਹਨਾਂ ਦੇ ਕੋਲੋਂ ਕੀਤੀ ਗਈ ਹੈ ਠੱਗਾ ਦੇ ਵੱਲੋਂ ਅ ਦੱਸਦੇ ਕਿ ਸ਼ਹਿਰੀ ਸਟੇਟ ਦੁਗਰੀ ਫੇਜ਼ 2 ਦੇ ਨਿਵਾਸੀ ਰਜਿੰਦਰ ਸਿੰਘ ਨੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਿਸ ਤੋਂ ਬਾਅਦ ਅਣਪਛਾਤੇ ਜਾਲਸਾਜ਼ਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ। ONGC ਦੇ ਮੁੰਬਈ ਕਾਲ ਦੇ ਦੀਡਿੰਗ ਸ਼ਾਖਾ ਦੇ ਸਾਬਕਾ ਵਾਹ ਪ੍ਰਬੰਧਕ ਸਿੰਘ ਨੇ ਇਹ ਵੀ ਦੱਸਿਆ ਕਿ ਇਹ ਘਟਨਾ ਉਹਨਾਂ ਦੇ ਨਾਲ ਆਖਿਰਕਾਰ ਕਿਵੇਂ ਹੁੰਦੀ ਹੈ। ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਹਾਂ ਕਿ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਕਿਵੇਂ ਬਣਾਇਆ ਜਾਂਦਾ ਹੈ। 7 ਜਨਵਰੀ ਨੂੰ ਉਹਨਾਂ ਨੂੰ ਫੋਨ ਕਾਲ ਆਂਦਾ ਜੋ ਅਚਾਨਕ ਡਿਸਕਨੈਕਟ ਹੋ ਗਿਆ ਕੁਝ ਦੇਰ ਬਾਅਦ ਇੱਕ ਹੋਰ ਅਣਪਛਾਤੇ ਨੰਬਰ ਤੋਂ WhatsApp ਕਾਲ ਆਉਂਦੀ ਹੈ ਕਾਲ ਕਰਨ ਵਾਲੇ ਨੇ ਖੁਦ ਨੂੰ ਕੁਲਦੀਪ ਸ਼ਰਿਵਾਸਤਵ ਦੱਸਦੇ ਹੋਏ ONGC ਦੀ ਡੈਰਾਦੂੰ ਸ਼ਾਖਾ ਦੇ ਸੇਵਾਦਾਰ ਅਧਿਕਾਰੀ ਕਰਮਚਾਰੀ ਸੇਲ ਦਾ ਪ੍ਰਤੀਨਿਧੀ ਹੋਣ ਦਾ ਦਾਅਵਾ ਕੀਤਾ ਦੱਸਦੀ ਹੈ ਕਿ ਜਾਲਸਾਜ਼ ਨੇ ਸਿੰਘ ਨੂੰ ਇਹ ਵੀ ਕਿਹਾ ਕਿ ਉਹ ਸੇਵਾ ਨਿਵ੍ਰਿਤ ਕਰਮਚਾਰੀਆਂ ਦੇ ਲਈ ਇੱਕ ਸਮਾਰਟ ਹੈਲਥ ਕਾਰਡ ਦੇ ਬਾਰੇ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਸ ਦੀ ਸੇਵਾ ਦਾ ਲਾਭ ਚੁੱਕਣ ਦੇ ਲਈ ਆਨਲਾਈਨ ਫਾਰਮ ਭਰਨੇ ਹੋਣਗੇ ਅਤੇ 10 ਰੁਪਏ ਦਾ ਭੁਗਤਾਨ ਕਰਨ ਦੇ ਲਈ ਕਿਹਾ ਰਜਿੰਦਰ ਨੇ ਕਿਹਾ ਕਿ ਪਹਿਲਾਂ ਉਹਨਾਂ ਫਾਰਮ ਭਰਿਆ ਉਹਨਾਂ ਨੇ ਇਹ ਵੀ ਕਿਹਾ ਕਿ ਆਪਣੀ ਪਤਨੀ ਦੇ ਨਾਲ ਉਹਨਾਂ ਨੇ ਜੋ ਸਾਂਝਾ ਅਕਾਊਂਟ ਖੋਲ੍ਹਿਆ ਹੋਇਆ ਸੀ ਉਸ ਅਕਾਊਂਟ ਤੋਂ ਉਹਨਾਂ ਨੇ 10 ਲੱਖ ਰੁਪਏ ਦਾ ਭੁਗਤਾਨ ਕਰ ਦਿੱਤਾ ਤੇ ਕੁਝ ਦੇਰ ਬਾਅਦ ਉਹਨਾਂ ਨੇ ਸਾਸ ਹੋਇਆ ਕਿ ਇਕਾਲ ਧੋਖਾ ਧੜੀ ਵਾਲੀ ਵੀ ਹੋ ਸਕਦੀ ਹੈ ਕਿਉਂਕਿ ਫਾਰਮ ਦੇ ਵਿੱਚ ਬੈਂਕ ਵਿਵਰਣ ਵੀ ਮੰਗੇ ਗਏ ਸਨ ਖਬਰ ਆ ਕੇ ਉਹ ਆਪਣੇ ਬੈਂਕ ਪੁੱਜੇ ਫਿਕਸਡ ਡਿਪੋਜ਼ਿਟ ਰਸੀਡ ਯਾਨੀ ਕਿ FDR ਵੜਾ ਕੇ ਖਾਤੇ ਵਿੱਚ ਮੌਜੂਦ 19.5 ਲੱਖ ਰੁਪਏ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕੀਤੀ ਬੈਂਕ ਨੇ ਉਹਨਾਂ ਨੂੰ ਆਸ਼ਵਾਸ਼ਣ ਵੀ ਦਿੱਤਾ ਕਿ ਤੁਹਾਡੇ ਜੋ ਪੈਸੇ ਨੇ ਉਹ ਸੁਰੱਖਿਅਤ ਨੇ ਹਾਲਾਂਕਿ ਅਗਲੀ ਸਵੇਰ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਉਹਨਾਂ ਦੇ ਹੀ ਬੈਂਕ ਦੇ ਵਿੱਚੋਂ 14 ਲੱਖ ਦੇ ਕਰੀਬ ਪੈਸੇ ਜੋ ਕਿ ਕੱਢ ਲਏ ਗਏ ਨੇ ਜਾਲ ਸਾਜ਼ਾਂ ਦੇ ਵੱਲੋਂ ਬਾਕੀ ਰਕਮ ਵੀ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਸਫਲਤਾਪੂਰਵਕ ਬੈਂਕ ਦੇ ਵੱਲੋਂ ਉਸ ਲੈਣ ਦੇਣ ਨੂੰ ਰੋਕ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਐਸਟੇਟ ਇਨਸਪੈਕਟਰ ਜਤਿੰਦਰ ਸਿੰਘ ਦੇ ਕੋਲ ਪੁੱਜਦਾ ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਪੁਸ਼ਟੀ ਵੀ ਕੀਤੀ ਹੈ ਵਾਪਕ ਧਰਾਮਾ ਲੈ ਕੇ ਧੋਖਾਧੜੀ ਦਾ ਮਾਮਲਾ ਵੀ ਦਰਜ ਕਰ ਲਿਆ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਂਦਾ ਕਿ ਆਂਦਾ ਸੁਣਾਣੇ ਤਿੰਨ ਮਾਮਲੇ ਕੱਲ ਰਿਪੋਰਟ ਹੋਏ ਸੀਗੇ ਜੀ ਤਿੰਨੇ ਐਫ ਆਈ ਆਰ ਰਜਿਸਟਰ ਕੀਤੀਆਂ ਅਸੀਂ ਉਹਦੇ ਤੇ ਇਮੀਡੀਟ ਅਸੀਂ ਜਿਹੜਾ ਉਹਨੂੰ ਟ੍ਰੇਸ ਕਰਨ ਲਈ ਜਿਹੜੇ ਸਾਈਬਰ ਠੱਗਾਂ ਨੂੰ ਕੰਮ ਕਰ ਰਹੇ ਤੇ ਜੀ ਨਾ ਇਹਦੇ ਵਿੱਚ ਇੱਕ ਸੀਗਾ ਜੀ ਇੱਕ ਸਾਡੇ ਕੋਲ ਕੇਸ ਰਿਪੋਰਟ ਹੋਇਆ ਸੀਗਾ ਕੱਲ ਉਹਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਅਸੀਂ ਓਈਸੀ ਕੰਪਨੀ ਚੋਂ ਕਿਤੇ ਰਿਟਾਇਰ ਹੋਏ ਸੀਗੇ ਕੰਪਨੀ ਚ ਉਹਨਾਂ ਦਾ ਕੁਲਦੀਪ ਸ਼ਰਿਵਾਸਤਵ ਨੂੰ ਨਾਮ ਦੱਸ ਕੇ ਉਹਨਾਂ ਦਾ ਅ ਦੱਸਿਆ ਗਿਆ ਵੀ ਤੁਹਾਡਾ ਜਿਹੜਾ ਜੀਪੀ ਫੰਡ ਜਿਹੜਾ ਸੇਵਿੰਗ ਅਕਾਊਂਟ ਨੰਬਰ ਇਹ ਹੈਗਾ ਤੇ ਅਸੀਂ ਤੁਹਾਡਾ ਨਾ ਤੁਹਾਡੀ ਡਿਪਾਰਟਮੈਂਟ ਤੋਂ ਬੋਲ ਰਹੇ ਹਾਂ ਤੇ ਤੁਹਾਡਾ ਇੱਕ ਅਸੀਂ ਸਮਾਰਟ ਕਾਰਡ ਬਣਾਣਾ ਹੈ ਸਮਾਰਟ ਕਾਰਡ ਬਣਾਉਣ ਦੀ ਜਿੰਦਾ ਕਹਿ ਕਿ ਉਹਨਾਂ ਨੂੰ ਉਹਨਾਂ ਨੂੰ ਝਾਂਸੇ ਚ ਲੈ ਕੇ ਉਹਨਾਂ ਤੋਂ ਉਹਨਾਂ ਦੀ ਏਟੀਐਮ ਦੀ ਐਕਸੈਸ ਬੈਂਕ ਦੀ ਡਿਟੇਲਸ ਵਗੈਰਾ ਲੈ ਲੀਆਂ ਏਟੀਐਮ ਦੀ ਡਿਟੇਲ ਲੈ ਲਈ ਉਸ ਤੋਂ ਬਾਅਦ ਉਹਨਾਂ ਨੂੰ ਇੱਕ 10 ਰੁਪਏ ਦੀ ਪੇਮੈਂਟ ਕਰਨ ਨੂੰ ਕਹਿਤਾ ਤੇ ਜਦੋਂ 10 ਰੁਪਏ ਦੀ ਪੇਮੈਂਟ ਕਰ ਦਿੰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਡੀਟੇਲਸ ਦੇ ਲਈ ਉਹਨਾਂ ਨੂੰ ਸ਼ੱਕ ਹੁੰਦਾ ਵੀ ਸਾਡੇ ਨਾਲ ਹੋ ਸਕਦਾ ਕੋਈ ਸਾਈਬਰ ਫਰੌਡ ਨਾ ਹੋ ਜਾਏ ਉਹਨਾਂ ਨੇ ਉਸ ਤੋਂ ਬਾਅਦ ਅਗਲੇ ਦਿਨ ਨੈਕਸਟ ਡੇ 7 ਤਰੀਕ ਦਾ ਇਨਸੀਡੈਂਟ ਹੈਗਾ 8 ਤਰੀਕ ਨੂੰ ਉਹਨਾਂ ਨੇ ਆਪਣੇ ਬੈਂਕ 'ਚ ਜਾ ਕੇ ਕੀਤਾ ਤੇ ਬੈਂਕ ਵਾਲਿਆਂ ਨੇ ਕਿਹਾ ਵੀ ਅਸੀਂ ਤੁਹਾਡੀ ਐਫ ਡੀ ਕਰ ਦਿੰਦੇ ਆ ਉਹਨਾਂ ਨੇ ਲਗਭਗ 1.59 ਲੱਖ ਦੀ ਐਫ ਡੀ ਜਿਹੜੀ ਉਹਨਾਂ ਦੀ ਕਰ ਦਿੱਤੀ ਤੇ ਕੁਝ ਸਮੇਂ ਬਾਅਦ ਉਹਨਾਂ ਨੂੰ ਜਿਹੜੀ ਉਹ ਟ੍ਰਾਂਜ਼ੈਕਸ਼ਨ ਦੇ ਮੈਸੇਜ ਆਣੇ ਸ਼ੁਰੂ ਹੋ ਗਏ ਤੇ ਉਹਨਾਂ ਨੂੰ ਲੱਗਿਆ ਵੀ ਫਰਾਡ ਹੋ ਗਿਆ ਜਦੋਂ ਬੈਂਕ ਗਏ ਤੇ ਉਹ 4.5 ਲੱਖ ਰੁਪਏ ਦਾ ਵੱਜ ਗਿਆ ਲਗਭਗ 15 ਲੱਖ ਰੁਪਏ ਦਾ ਉਹਨਾਂ ਦਾ ਸਾਈਬਰ ਫਰਾਡ ਹੋ ਗਿਆ ਉਹ ਸਾਡੀ ਪ੍ਰੀਮੀਲਰੀ ਇਨਕੁਆਰੀ ਦੇ ਸਾਹਮਣੇ ਆ ਵੀ ਇਹ ਲਗਭਗ 15 ਖਾਤਿਆਂ ਦੇ ਵਿੱਚ ਪੈਸੇ ਗਏ ਆ ਅਸੀਂ ਇਮੀਡੀਟ ਕੱਲ ਹੀ ਐਫ ਆਈ ਆਰ ਸਾਡੇ ਕੋਲ ਰਿਪੋਰਟ ਕੀਤੀ ਉਹਨਾਂ ਨੇ ਅਸੀਂ ਰਜਿਸਟਰ ਕਰ ਦਿੱਤੀ ਉਹਨਾਂ ਦੀ ਐਫ ਆਈ ਆਰ 15 ਖਾਤੇ ਜਿਹੜੇ ਉਹ ਟ੍ਰੇਸ ਕਰਨ ਦੇ ਅਸੀਂ ਅਗੋਂ ਕਰ ਰਹੇ ਆ ਜਿਹੜੇ ਨੰਬਰ ਤੋਂ ਉਹਨਾਂ ਨੂੰ ਕਾਲ ਆਈ ਅਸੀਂ ਉਹਨੂੰ ਟ੍ਰੇਸ ਕਰ ਰਹੇ ਆ ਕਲਸ ਜਿਹੜੇ ਜਿੱਥੋਂ ਕੁਝ ट्रांजैक्शन ਕਿਸੇ ਏਟੀਐਮ ਤੋਂ ਨਿਕਲੀ ਹੈ ਅਸੀਂ ਉਹ ਏਟੀਐਮ ਤੋਂ ਵੀ ਜਿਹੜੀ ਫੁਟੇਜ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਤਾਂ ਜੋ ਜਿਹੜੇ ਤਫਸੀਲ ਹੋ ਟ੍ਰੈਸ ਕਰ ਲਏ ਜਾ ਇਸ ਤੋਂ ਇਲਾਵਾ ਇੱਕ ਮਾਮਲਾ ਇੱਕ ਹੋਰ ਅਸੀਂ ਇਹ ਐਫਆਈਆਰ ਰਜਿਸਟਰ ਕੀਤੀ ਹੈ ਜੀ ਇਹਦੇ ਚ ਇੱਕ ਤਰਨਜੀਤ ਨਾਮ ਦੇ ਵਿਅਕਤੀ ਨੇ ਸਾਨੂੰ ਦੱਸਿਆ ਸੀਗਾ ਵੀ ਉਹ ਕੁਝ ਪੁਰਾਣੇ ਸਿੱਕੇ ਦਾ ਕੋਈ ਸਟਾਕ ਸੀਗਾ ਉਹ ਵੇਚਣਾ ਚਾਹੁੰਦਾ ਸੀਗਾ ਤੇ ਉਹ ਜਦੋਂ ਸਿੱਕੇ ਵਚੋਂ ਵੇਚਣ ਦੇ ਲਈ ਉਹਨੇ ਕੋਈ ਐਡਵਰਟਾਈਜ਼ਮੈਂਟ ਕੀਤੀ ਸੀ ਉਹਨਾਂ ਨੂੰ ਕਿਸੇ ஆன்ਲਾਈਨ ਉਹਨਾਂ ਨੂੰ ਅਪਰੋਚ ਕੀਤੀ ਤੇ ਉਹਨਾਂ ਨੂੰ ਬਸ ਇਸੇ ਤਰ੍ਹਾਂ ਲੋਰ ਕਰਕੇ ਕੁਝ ਅਸੀਂ ਰਜਿਸਟ੍ਰੇਸ਼ਨ ਕਰਾਉਣੀ ਹੈ ਆਹ ਪ੍ਰੋਸੈਸ ਹੁੰਦਾ ਜੀ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਉਹ 5000 ਤੋਂ ਇਹ ਕਰਦੇ ਕਰਦੇ ਉਹਦੇ ਕੋਲ ਲਗਭਗ 14-15 ਲੱਖ ਰੁਪਏ ਦੋਨਾਂ ਨੇ ਸਾਈਬਰ ਫਰਾਡ ਕਰ ਲਿਆ ਔਰ ਦੇਖੋ ਇਹਦੇ ਵਿੱਚ ਬਹੁਤ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਹੈ ਪਬਲਿਕ ਨੂੰ ਅਵੇਅਰ ਹੋਣ ਦੀ ਲੋੜ ਹੈਗੀ ਹੈ ਵੀ ਜੇ ਤੁਸੀਂ ਕੋਈ ਚੀਜ਼ ਸੇਲ ਕਰਦੇ ਹੋ ਤੁਸੀਂ ਪੈਸੇ ਕਿਉਂ ਟਰਾਂਸਫਰ ਕਰ ਰਹੇ ਹੋ ਤੁਸੀਂ ਤਾਂ ਖੁਦ ਇੱਕ ਸੇਲ ਵਕਰੇਤਾ ਹੋ ਤੁਸੀਂ ਸਮਾਨ ਖਰੀਦਣ ਦੇ ਪੈਸੇ ਲੈਣੇ ਆ ਤੁਸੀਂ ਦੇ ਰਹੇ ਹੋ ਉਹ ਤੁਹਾਨੂੰ ਝੂਠੀਆਂ ਇੱਕ ਵਿਸ਼ਵਾਸ ਵਿੱਚ ਚਾਂਸੇ ਚ ਲੈ ਰਹੇ ਆ ਵੀ ਅਸੀਂ ਤੁਹਾਡੀ ਕੋਈ ਰਜਿਸਟ੍ਰੇਸ਼ਨ ਕਰਾਉਣੀ ਹੈ ਉਹਦੇ ਵਿੱਚ ਤੁਹਾਡੇ ਕੋਲ ਅਸੀਂ ਉਹਦੇ ਦੀ ਕੋਈ ਪ੍ਰੀਮਿਅਰ ਦੀ ਪਹਿਲਾਂ ਫੀਸ ਪੇ ਕਰੋ ਤਾਂ ਤੁਹਾਡਾ ਜਿਹੜਾ ਵਾ ਇਹ ਅਸੀਂ ਸਿੱਕੇ ਪਰਚੇਸ ਕਰਾਂਗੇ ਤੇ ਇਹ ਸਾਰਾ ਕੁਝ ਚਾਂਸੇ ਚ ਲੈਣ ਲਈ ਹੁੰਦਾ ਆ ਤੇ ਆਪਾਂ ਨੂੰ ਅਵੇਰ ਰਹਿਣ ਦੀ ਲੋੜ ਹੈਗੀ ਹੈ ਜਿਹੜੇ ਖਾਤੇ ਜੇ ਅਸੀਂ ਪਿਆ ਰਹੇ ਆ ਉਹਨੂੰ ਉਹਦਾ ਆਈਐਫਸੀ ਕੋਡ ਸਰਚ ਕਰਨ ਦੀ ਲੋੜ ਹੈਗੀ ਹੈ ਵੀ ਉਹ ਕਿਹੜੀ ਸਟੇਟ ਦਾ ਹੈਗਾ ਜਾਂ ਕਿਹੜੇ ਖਾਤੇ ਵਿੱਚ ਪੈਸੇ ਪਵਾ ਰਹੇ ਆ ਜਿਹੜੇ ਆਮ ਸਾਡੇ ਆਮ ਦੇਖਣ ਵਿੱਚ ਆਇਆ ਕਿ ਲੋਕਾਂ ਵੱਲੋਂ ਇਹ ਜਿਹੜਾ ਕਰਾਸ ਚੈੱਕ ਨਹੀਂ ਕੀਤਾ ਜਾਂਦਾ ਜਿਹਦੇ ਕਰਕੇ ਉਹ ਜਿਹੜੀ ਉਹ ਠੱਗੀ ਉਹਨਾਂ ਨਾਲ ਹੋ ਜਾਂਦੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੇਰੀ ਤੁਹਾਡੀ ਸਾਰਿਆਂ ਨੂੰ ਅਪੀਲ ਹੈ ਅਸੀਂ ਸਾਡੇ ਜਿੰਨੇ ਵੀ ਲੁਧਿਆਣਾ ਵਾਸੀ ਹੈਗੇ ਆ ਜਾਂ ਪੰਜਾਬ ਨਿਵਾਸੀ ਹੈਗੇ ਆ ਉਹ ਸਾਡੇ ਕਮਿਸ਼ਨਰ ਪੁਲਿਸ ਲੁਧਿਆਣਾ ਦੇ ਪੇਜ ਨੂੰ ਜ਼ਰੂਰ ਫੋਲੋ ਕਰੋ ਅਸੀਂ ਡੇਲੀ ਜਿਹੜਾ ਵਾ ਉਹ ਸਾਈਬਰ ਦੇ ਹੋਣ ਵਾਲੀ ਠੱਗੀ ਦੇ ਮਾਡਲ ਸਪ੍ਰਿੰਟ ਦੀ ਤੋਂ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਆ ਤੇ ਇੱਕ ਹੋਰ ਮੈਂ ਤੁਹਾਨੂੰ ਪ੍ਰਮੋਟ ਕਰਨਾ ਚਾਹੁੰਦਾ ਸਾਈਬਰ ਦੋਸਤ ਸਾਈਬਰ ਦੋਸਤ ਇੱਕ ਚੈਨਲ ਹੈਗਾ WhatsApp ਦੇ ਉੱਤੇ Instagram ਦੇ ਉੱਤੇ ਹੈਗਾ ਉਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਪੂਰੇ ਦੇਸ਼ ਵਿੱਚ ਦਿੱਲੀ ਜਿੰਨੇ ਕ੍ਰਾਈਮ ਹੋ ਰਿਹਾ ਉਹਨਾਂ ਦੇ ਮੋਡਸ ਆਪਰੇਂਡੀ ਤੋਂ ਤੁਹਾਨੂੰ ਤੁਸੀਂ ਅਵੇਅਰ ਰਹਿ ਸਕੋ ਅਲਰਟ ਰਹਿ ਸਕੋ ਤੇ ਇਦਾਂ ਦੀਆਂ ਠਗੀਆਂ ਤੋਂ ਬਚ ਸਕੋ ਦੱਸਣ ਦੇ ਕਿਹੜੇ ਤਰ੍ਹਾਂ ਦੇ ਜਾਗਰੂਕ ਵੀ ਕੀਤਾ ਇਹਦਾ ਰਿੰਗਟੋਨ ਵੀ ਲੋਕਾਂ ਦੇ ਫੋਨ ਦੇ ਵਿੱਚ ਪਾ ਹੈਗੀ ਹੈ ਲੇਕਿਨ ਫੇਰ ਵੀ ਲੋਕ ਬਿਲਕੁਲ ਜੀ ਇਹ ਰਾਸ਼ਟਰੀ ਪੱਧਰ ਦੇ ਉੱਤੇ ਇੱਕ ਇੱਕ ਤਰ੍ਹਾਂ ਦਾ ਇਹ ਸਾਡੇ ਲਈ ਇੱਕ ਇੱਕ ਚੈਲੰਜ ਬਣ ਚੁੱਕਾ ਹੈ ਸਾਰੀ ਫੋਰਸ ਲਈ ਤੇ ਬਹੁਤ ਵਧੀਆ ਉਪਰਾਲੇ ਜਿਹੜੇ ਹੈ ਭਾਰਤ ਸਰਕਾਰ ਵੱਲੋਂ ਵੀ ਕੀਤੇ ਜਾ ਰਹੇ ਹੈ ਜਿਵੇਂ ਕਿ ਜਿਹੜੇ ਹੈਗੇ ਆ ਆਪਣੇ ਸਰਵਿਸ ਪ੍ਰੋਵਾਈਡਰ ਹੈਗੇ ਆ ਜਿੱਦਾਂ Airtel ਇਹ ਇਹਨਾਂ ਦੀ ਰਿੰਗਟونز ਦੇ ਉੱਤੇ ਵੀ ਉਹਨਾਂ ਨੂੰ ਉਹ ਅਵੇਅਰ ਕੀਤਾ ਜਾ ਰਿਹਾ ਹੈ ਹਰ ਇੱਕ ਕੰਪਨੀ ਵੱਲੋਂ ਜਿਹੜਾ ਇਹ ਮੈਸੇਜ ਜਿਹੜੇ ਆ ਇਹ ਲੋਕਾਂ ਤੱਕ ਪਹੁੰਚਾਏ ਜਾ ਰਹੇ ਆ ਤਾਂ ਜੋ ਜਿਹੜੇ ਜਿਹੜੇ ਵਿਅਕਤੀ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਨਾਲ ਜਾਂ ਪ੍ਰਿੰਟਿੰਗ న్యూਸ ਨਾਲ ਜਾਂ ਹੋਰ ਆਪਣੇ న్యూਸ ਚੈਨਲ ਨਾਲ ਨਹੀਂ ਜੁੜੇ ਹੋਏ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਜ਼ਰੂਰ ਅਵੇਅਰ ਹੋ ਜਾਣ ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਵੈਲ ਐਜੂਕੇਟਿਡ ਤੇ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਉਹ ਠੱਗੀ ਦੇ ਸ਼ਿਕਾਰ ਹੋ ਰਹੇ ਆ ਇਹ ਬਹੁਤ ਹੀ ਬਹੁਤ ਹੀ ਇੱਕ ਇਹ ਜਿਹੜੀ ਆ ਇਸ ਤਰ੍ਹਾਂ ਦੀ ਗੱਲ ਹੈਗੀ ਆ ਵੀ ਇੱਕ ਜਦੋਂ ਕਿ ਵੈਲ এডਿਕੇਟਿਡ ਪਰਸਨ ਜਿਹੜਾ ਹਰ ਸਮੇਂ ਇੱਕ ਸੋਸ਼ਲ ਮੀਡੀਆ ਤੇ ਤੇ ਹੋਰ ਮੀਡੀਆ ਦਾ ਜੁੜਿਆ ਹੋਇਆ ਬੰਦਾ ਉਹ ਠੱਗੀ ਦਾ ਸ਼ਿਕਾਰ ਹੋ ਜਾਂਦਾ ਉਹਦੇ ਲਈ ਮੇਰੀ ਹੀ ਸੁਝਾਅ ਤੁਹਾਨੂੰ ਵੀ ਸਾਈਬਰ ਦੋਸਤ ਜਿਹੜਾ ਮੈਂ ਤੁਹਾਨੂੰ ਇੱਕ ਪ੍ਰਮੋਟ ਕੀਤਾ ਉਹ ਚੈਨਲ ਤੇ ਉਹਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਉਹਦੇ ਤੇ ਜਦੋਂ ਤੁਸੀਂ ਰੁਟੀਨ ਦੇ ਵਿੱਚ ਤੁਹਾਨੂੰ ਇੱਕ ਅਲਰਟ ਆਊਗਾ ਨਵੇਂ ਮੋਡਲ ਸਪ੍ਰਿੰਟ ਦੀ ਬਾਰੇ ਵੀ ਸਾਈਬਰ ਠੱਗ ਕਿਹੜੇ ਮੋਡਲ ਸਪ੍ਰਿੰਟ ਦੀ ਠੱਗੀ ਕਰਨ ਦੀ ਅੱਜਕੱਲ ਕੋਸ਼ਿਸ਼ ਕਰ ਰਿਹਾ ਤੁਸੀਂ ਅਲਰਟ ਹੋ ਜਾਓਗੇ ਤੇ ਠੱਗੀ ਤੋਂ ਬਚ ਸਕੋਗੇ ਤੇ ਜੇਕਰ ਕਿਸੇ ਨਾਲ ਠੱਗੀ ਹੋ ਜਾਂਦੀ ਹੈ ਲਾਸਟ ਵੀ 1930 ਤੇ ਜਰੂਰ ਆਪਣੀ ਕੰਪਲੇਂਟ ਜਿਸ ਤਰ੍ਹਾਂ ਕਰਾਓ ਪੈਸੇ ਜਿਹੜੇ ਆ ਪਾਈਪਲਾਈਨ 'ਚ ਫ੍ਰੀਜ਼ ਹੋ ਸਕਦੇ ਆ ਤੁਹਾਨੂੰ ਉਸ ਇੱਕ ਪ੍ਰੋਸੈਸ ਰਾਹੀਂ ਵਾਪਸ ਮਿਲ ਸਕਦੇ ਆ ਤੇ ਤੁਹਾਡੀ ਜਿਹੜੀ ਮਿਹਨਤ ਦੀ ਕੋਈ ਹੈ ਉਹ ਜਾਇਆ ਨਾ ਜਾਵੇ ਤੇ ਮੇਰੀ ਤੁਹਾਨੂੰ ਅਪੀਲ ਹੈ ਵੀ ਇਹ ਜਿਹੜਾ ਮੈਸੇਜ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਕਿਓ ਠੱਗੀ ਤੋਂ ਬਾਈ ਸਿਕਰ ਸਰ ਟੋਟਲ ਕਿੰਨੇ ਵੀ ਇਹ ਹੈ ਠੱਗੀ ਦੇ ਸ਼ਿਕਾਰ ਜਿਹੜੇ ਲੋਕ ਆ ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਨੇ ਕਿੰਨੇ ਹੋਏ ਇਹ ਲਗਭਗ ਦੇਖੋ ਜੀ ਇੱਕ ਕੋਈ ਕਰੀਬ 15 ਲੱਖ ਦਾ ਫਰਾਡ ਹੈਗਾ ਸੈਕਿੰਡ ਫਰਾਡ ਵੀ ਜਿਹੜਾ ਉਹ ਸਿੱਕਿਆਂ ਵਾਲਾ ਹੈਗਾ ਤਰਨਜੀਤ ਦਾ ਉਹ ਵੀ 15 ਲੱਖ ਰੁਪਏ ਦਾ ਤੇ ਇੱਕ ਹੋਰ ਕੰਪਲੇਂਟ ਹੈ ਜਿਹੜੀ ਉਹ 1 ਲੱਖ ਰੁਪਏ ਦਾ ਫਰਾਡ ਹੋਇਆ ਸੀ ਉਹਨਾਂ ਦਾ ਉਹ ਲਗਭਗ 31 ਲੱਖ ਰੁਪਏ ਦੇ ਇਹ ਜਿਹੜੇ ਆ ਤਿੰਨ ਕੇਸ ਜਿਹੜੇ ਰਜਿਸਟਰ ਹੋਏ ਥੈਂਕ ਯੂ